ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਔਰ ਕਲੀਅਰ ਡਾਇਰੈਕਸ਼ਨਸ ਦੇ ਮੁਤਾਬਕ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦਾ ਪੂਰਾ ਪ੍ਰਸ਼ਾਸਨ ਅ, ਪੂਰੇ ਚੌਵੀ ਘੰਟੇ ਸੱਤੋਂ ਦਿਨ ਪੂਰੀ ਪੱਬਾ ਭਾਰ ਹੋ ਕੇ ਇਸ ਸਥਿਤੀ ਦੇ ਨਾਲ ਨਜਿੱਠਣ ਲਈ ਲੱਗਿਆ ਹੋਇਆ ਹੈ। ਜਿਹਦੇ ਚੱਲਦੇ ਕੁਝ ਡੇਟਾ ਸੀ ਜਿਹੜਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਨੇ। ਮੇਰੇ ਨਾਲ ਇਸ ਸਮੇਂ ਫਾਜ਼ਿਲਕਾ ਤੋਂ ਐਮਐਲਏ ਨਰਿੰਦਰਪਾਲ ਸਿੰਘ ਜੀ ਸਾਬਨਾ ਸਾਹਿਬ ਬੈਠੇ ਨੇ ਔਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਅ, ਮੇਰੇ ਨਾਲ ਅਮਰਪ੍ਰੀਤ ਕੌਰ ਜੀ ਬੈਠੇ ਨੇ, ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਜੀ ਬੈਠੇ ਨੇ। ਸਾਰਾ ਸਾਡਾ ਜਿਹੜਾ ਪ੍ਰਸ਼ਾਸਨ ਹੈ, ਵੱਖ-ਵੱਖ ਡਿਪਾਰਟਮੈਂਟਾਂ ਦੇ ਆਫੀਸਰ ਸਾਹਿਬਾਨ ਅੱਜ ਉਰੇ ਮੌਜੂਦ ਨੇ। ਸੋ ਜਿਹੜਾ ਅਸੀਂ ਤੁਹਾਨੂੰ ਕੁਝ ਡੇਟਾ ਸ਼ੇਅਰ ਕਰਨਾ ਚਾਹੁੰਦੇ ਹਾਂ, ਉਸ ਦੇ ਤਹਿਤ ਅ, ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਤਕਰੀਬਨ ਵੀਹ ਪਿੰਡ ਨੇ, ਵੀਹ ਬਾਰਾਂ ਪਿੰਡ ਨੇ, ਉਹ 'ਚ ਪੰਚਾਇਤਾਂ ਵੀਹ ਨੇ ਜਿਹੜੀਆਂ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ ਹਨ। ਇਹਨਾਂ ਪਿੰਡਾਂ ਵਿੱਚ ਰੋਟੇਸ਼ਨ ਵਾਈਜ਼ ਆਮ ਲੋਕਾਂ ਤੱਕ ਪਹੁੰਚ ਕਰਦੇ ਹੋਏ ਹੜ੍ਹ ਸੰਬੰਧੀ ਫੈਲਣ ਵਾਲੀਆਂ ਬਿਮਾਰੀਆਂ ਦੀਆਂ ਦਵਾਈਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਪੱਤਣ ਪੋਸਟ, ਕਾਵਾਂ ਵਾਲੀ ਪੋਸਟ ਅਤੇ ਅੱਤੂ ਵਾਲਾ ਪੁਲ ਹੈ ਜਿਹੜਾ, ਉੱਥੇ ਚੌਵੀ ਘੰਟੇ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਚੌਵੀ ਘੰਟੇ ਲਈ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਸਮੇਤ ਦਵਾਈਆਂ ਅਤੇ ਐਂਬੂਲੈਂਸ ਦੀਆਂ ਸੇਵਾਵਾਂ ਉੱਥੇ ਸਾਰੀਆਂ ਹਾਜ਼ਰ ਨੇ। ਹੁਣ ਤੱਕ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚੋਂ ਜਿਹੜੀ ਕੰਧ ਡਿੱਗਣ ਦੇ ਕਾਰਨ ਚਾਰ ਲੋਕ ਜ਼ਖਮੀ ਹੋਏ ਸੀ, ਇੱਕ ਬੰਦੇ ਨੂੰ ਹਲਕਾ ਜਿਹਾ ਕਰੰਟ ਲੱਗਿਆ ਸੀਗਾ ਅਤੇ ਇੱਕ ਬੱਚਾ ਸੀ ਜਿਹੜਾ ਸਲਿੱਪ ਹੋ ਕੇ ਪਾਣੀ ਦੇ ਵਿੱਚ ਗਿਰਿਆ ਸੀ, ਜਿਹਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਸੀ। ਇਹਨਾਂ ਨੂੰ ਐਂਬੂਲੈਂਸ ਰਾਹੀਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਜੇਰੇ ਇਲਾਜ ਰੱਖਿਆ ਗਿਆ ਤੇ ਬਿਲਕੁਲ ਮਹਿਫੂਜ਼ ਨੇ, ਕੋਈ ਕੈਜੁਅਲਟੀ ਨਹੀਂ ਹੋਈ, ਬਿਲਕੁਲ ਸਾਰਾ ਕੁਝ ਜਿਹੜਾ ਅੰਡਰ ਕੰਟਰੋਲ ਹੈ ਤੇ ਇਹਨਾਂ ਨੂੰ ਇਲਾਜ ਕਰਾ ਕੇ ਇਹਨਾਂ ਨੂੰ ਵਾਪਸ ਇਹਨਾਂ ਦੇ ਟਿਕਾਣਿਆਂ ਤੇ ਮਹਿਫੂਜ਼ ਤਰੀਕੇ ਨਾਲ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਚਾਰ ਗਰਭਵਤੀ ਔਰਤਾਂ ਦੀ ਡਿਲੀਵਰੀ ਹੋ ਚੁੱਕੀ ਹੈ ਔਰ ਇਹਨਾਂ ਵਿੱਚੋਂ ਇੱਕ ਔਰਤ ਹੈ ਜਿਹੜੀ ਉਹ ਸਲੇਮ ਸ਼ਾਹ ਰਾਹਤ ਕੈਂਪ ਹੈ ਜਿਹੜਾ ਸਾਡਾ, ਉੱਥੇ ਹੈ। ਜੱਚਾ ਤੇ ਬੱਚਾ ਬਿਲਕੁਲ ਅ, ਚਾਰੋਂ ਮਤਲਬ ਕਿ ਕੇਸਿਸ ਦੇ ਵਿੱਚ ਬਿਲਕੁਲ ਸਵਸਥ ਨੇ, ਕੋਈ ਕਿਸੇ ਕਿਸਮ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹੜ੍ਹ ਪ੍ਰਭਾਵਿਤ ਸਾਰੇ ਪਿੰਡਾਂ ਦੇ ਪਾਣੀਆਂ ਦੇ ਸੈਂਪਲ ਨੇ ਜਿਹੜੇ ਇਕੱਠੇ ਕਰਕੇ ਟੈਸਟਿੰਗ ਲਈ ਚੰਡੀਗੜ੍ਹ ਭੇਜ ਦਿੱਤੇ ਗਏ ਨੇ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਕਲੋਰਿਨ ਦੀਆਂ ਗੋਲੀਆਂ ਨੇ ਜਿਹੜੀਆਂ ਘਰ ਘਰ ਤੱਕ ਜਾ ਕੇ ਵੰਡੀਆਂ ਜਾ ਰਹੀਆਂ ਨੇ, ਤਾਂ ਜੋ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਨੇ ਇਹਨਾਂ ਤੋਂ ਜਾਣੀ ਕਿ ਬਚਾ ਰਹਿ ਸਕੇ। ਔਰ ਇਸ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰ ਲਈ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰ ਬਣਾਏ ਗਏ ਹਨ, ਉਹਨਾਂ ਰਾਹਤ ਕੇਂਦਰਾਂ ਵਿੱਚ ਸਿਹਤ ਵਿਭਾਗ ਵੱਲੋਂ ਛੱਬੀ ਮੈਡੀਕਲ ਟੀਮਾਂ ਦੁਆਰਾ ਚੌਵੀ ਘੰਟੇ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਸਿਹਤ ਵਿਭਾਗ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਤਕਰੀਬਨ ਪੰਦਰਾਂ ਸੌ ਮਰੀਜ਼ਾਂ ਦੀ ਚੈੱਕਅਪ ਕੀਤਾ ਜਾ ਚੁੱਕਿਆ ਹੈ ਅਤੇ ਲੋੜੀਂਦੀ ਦਵਾਈਆਂ ਨੇ ਜਿਹੜੀਆਂ ਉਹ ਮੁਫਤ ਦੇ ਵਿੱਚ ਸਾਰੀਆਂ ਟੋਟਲ ਵੰਡੀਆਂ ਜਾ ਰਹੀਆਂ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਟੋਟਲ ਜਾਣੀ ਕਿ ਵੀਹ ਪੰਚਾਇਤਾਂ, ਬਾਰਾਂ ਪਿੰਡ ਜਿਹੜੇ ਜਾਣੀ ਕਿ ਟੋਟਲ ਸਾਡੇ ਪ੍ਰਭਾਵਿਤ ਹੋਏ ਸੀ, ਇਹਨਾਂ ਦੀ ਜਿਹੜੀ ਆਬਾਦੀ ਬਣਦੀ ਹੈ ਇਹ ਲਗਭਗ ਲਗਭਗ ਤੇਰਾਂ ਹਜ਼ਾਰ ਦੇ ਕਰੀਬ ਇਹਨਾਂ ਦੀ ਆਬਾਦੀ ਬਣਦੀ ਹੈ। ਤੇ ਜੇਕਰ ਪਸ਼ੂਆਂ ਦੀ ਗੱਲ ਕਰੀਏ, ਜਿਹੜੇ ਦੁਧਾਰੂ ਪਸ਼ੂ ਨੇ, ਦੁੱਧ ਦੇਣ ਵਾਲੇ ਜਾਨਵਰ ਨੇ, ਤਕਰੀਬਨ ਤਕਰੀਬਨ ਤਿਰਾਸੀ ਸੌ ਦੇ ਕਰੀਬ ਇਹਨਾਂ ਦੇ ਵਿੱਚ ਜਾਨਵਰ ਨੇ ਜਿਹੜੇ ਦੁਧਾਰੂ ਪਸ਼ੂ ਨੇ। ਔਰ ਜੇਕਰ ਇਹਨਾਂ ਦੀ ਮਤਲਬ ਕਿ ਆਬਾਦੀ ਦੇ ਹਿਸਾਬ ਨਾਲ ਫੈਮਿਲੀਜ਼ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਤਕਰੀਬਨ ਅਠੱਤੀ ਸੌ ਪਰਿਵਾਰ ਬਣਦੇ ਨੇ, ਅਠੱਤੀ ਸੌ ਫੈਮਲੀਆਂ ਬਣਦੀਆਂ। ਇਹ ਅਠੱਤੀ ਸੌ ਪਰਿਵਾਰਾਂ ਤੱਕ ਸਾਡੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਇੱਕ ਰਾਊਂਡ ਦੇ ਵਿੱਚ ਕੰਪਲੀਟ ਰਾਸ਼ਨ ਘਰਾਂ ਤੱਕ ਪਹੁੰਚਾਤਾ। ਅਠੱਤੀ ਸੌ ਪਰਿਵਾਰਾਂ ਤੱਕ ਇੱਕ ਰਾਊਂਡ ਦੇ ਵਿੱਚ ਰਾਸ਼ਨ ਜਾ ਚੁੱਕਿਆ। ਔਰ ਜੇਕਰ ਪਸ਼ੂਆਂ ਦੀ ਫੀਡ ਦੀ ਗੱਲ ਕਰੀਏ, ਇੱਕ ਰਾਊਂਡ ਦੇ ਵਿੱਚ ਅਸੀਂ ਮਤਲਬ ਕਿ ਸਾਰੇ ਪਸ਼ੂਆਂ ਦੇ ਲਈ ਹੁਣ ਤੱਕ ਬਾਰਾਂ ਸੌ ਤੋਂ ਵੱਧ ਬੋਰੀਆਂ ਨੇ ਜਿਹੜੀਆਂ ਉਹ ਪਸ਼ੂ ਚਾਰੇ ਮਤਲਬ ਫੀਡ ਦੀਆਂ ਅਸੀਂ ਜਾਣੀ ਕਿ ਪਹੁੰਚਾ ਚੁੱਕੇ ਹਾਂ। ਔਰ ਜਿਹੜਾ ਸੈਕੰਡ ਰਾਊਂਡ ਹੈ ਇਹਦੇ 'ਚ ਮਤਲਬ ਕਿ ਰਾਸ਼ਨ ਦੀਆਂ ਜਿਹੜੀਆਂ ਕਿੱਟਾਂ ਦਾ ਤੇ ਪਲੱਸ ਜਿਹੜਾ ਪਸ਼ੂ ਦਾ ਜਿਹੜਾ ਆਪਣੇ ਫੀਡ ਆ ਉਹਦਾ ਸੈਕੰਡ ਰਾਊਂਡ ਅੱਜ ਸ਼ੁਰੂ ਹੋਣ ਜਾ ਰਿਹਾ। ਔਰ ਜਿੱਥੇ ਤੋਂ ਸਾਨੂੰ ਕਾਲਸ ਵੀ, ਕਿਉਂਕਿ ਅਸੀਂ ਇਹਦੇ 'ਚ ਕਾਲਿੰਗ ਦੇ ਸੈਂਟਰ ਬਣਾਏ ਹੋਏ ਨੇ, ਜਿੱਥੋਂ ਇੱਥੋਂ ਸਾਨੂੰ ਫੀਡਬੈਕ ਆਂਦੀ ਜਾ ਰਹੀ ਹੈ ਵੀ ਫਲਾਣੀ ਜਗ੍ਹਾ ਤੇ ਕਿਸੇ ਚੀਜ਼ ਦੀ ਕੋਈ ਘਾਟ ਹੈ, ਤਾਂ ਇਮੀਡੀਏਟਲੀ ਅਸੀਂ ਜਾਣੀ ਕਿ ਉੱਥੋਂ ਤੱਕ ਇਹ ਜਿਹੜਾ ਸਮਾਨ ਹੈ ਇਹ ਅਸੀਂ ਪਹੁੰਚਾ ਰਹੇ ਹਾਂ। ਔਰ ਜਿਹੜੇ ਅੱਠ ਰਿਲੀਫ ਸੈਂਟਰ ਸਾਡੇ, ਜਿਨ੍ਹਾਂ ਦੇ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਜਿਹੜੇ ਅੱਠ ਰਿਲੀਫ ਸੈਂਟਰ ਬਣੇ ਨੇ, ਹੁਣ ਤੱਕ ਜਿਹੜੇ ਪਰਸਨ ਜਿਹੜੇ ਡਿਸਪਲੇਸਡ ਹੋਏ ਨੇ, ਪਹਿਲੀ ਗੱਲ ਤਾਂ ਇਹਨਾਂ ਤੇਰਾਂ ਹਜ਼ਾਰ ਦੋ ਸੌ ਨੱਬੇ ਚੋਂ ਦੋ ਹਜ਼ਾਰ ਦੇ ਕਰੀਬ ਲਗਭਗ ਜਿਹੜੇ ਪਰਸਨ ਨੇ ਉਹਨਾਂ ਨੂੰ ਰੈਸਕਿਊ ਕੀਤਾ ਗਿਆ, ਡਿਸਪਲੇਸ ਕੀਤਾ ਗਿਆ, ਉਹਨਾਂ ਦੇ ਘਰਾਂ ਤੋਂ ਬਾਹਰ ਲਿਆਂਦਾ ਗਿਆ। ਔਰ ਇਹ ਰਿਲੀਫ ਸੈਂਟਰ ਬਾਕੀ ਸਾਰੇ ਮਹਿਫੂਜ਼ ਨੇ। ਜਿਹੜੇ ਰਿਲੀਫ ਸੈਂਟਰ ਨੇ, ਰਿਲੀਫ ਸੈਂਟਰਾਂ ਦੇ ਵਿੱਚ ਸਾਡੇ ਕੋਲ ਇਸ ਸਮੇਂ ਛੇ ਸੌ, ਸਾਢੇ ਛੇ ਸੌ ਮੰਨ ਕੇ ਜੋ ਸਾਢੇ ਛੇ ਸੌ ਦੇ ਕਰੀਬ ਸਾਡੇ ਕੋਲ ਜਾਣੀ ਕਿ ਉੱਥੇ ਪਰਸਨਸ ਬੰਦੇ ਪਹੁੰਚੇ ਹੋਏ ਨੇ ਤੇ ਲਗਭਗ ਲਗਭਗ ਚਾਰ ਸੌ ਦੇ ਕਰੀਬ ਸਾਡੇ ਕੋਲ ਪਸ਼ੂ ਅਸੀਂ ਉਹਨਾਂ ਰਿਲੀਫ ਸੈਂਟਰਾਂ ਦੇ ਵਿੱਚ ਰੱਖੇ ਹੋਏ ਨੇ। ਇਸ ਦੇ ਨਾਲ ਨਾਲ ਹੁਣ ਜੇਕਰ ਰੈਸਕਿਊ ਟੀਮਸ ਦੀ ਗੱਲ ਕਰੀਏ ਤਾਂ ਸਾਡੀ ਰੈਸਕਿਊ ਦੀ ਜਿਹੜੀ ਟੀਮ ਉਰੇ ਬਹੁਤ ਅੱਛਾ ਪਰਫਾਰਮ ਕਰ ਰਹੀ ਹੈ ਫਾਜ਼ਿਲਕਾ ਦੇ ਵਿੱਚ, ਜਿਹਦੇ ਵਿੱਚ ਐਨਡੀਆਰਐਫ ਦੀ ਸਾਡੇ ਕੋਲ ਪਹਿਲਾਂ ਇੱਕ ਟੁਕੜੀ ਆਈ ਸੀ, ਜਿਹਦੇ ਵਿੱਚ ਚਾਰ ਕਿਸ਼ਤੀਆਂ ਸਾਡੇ ਕੋਲ ਚੱਲ ਰਹੀਆਂ ਸੀ, ਤੇ ਆਰਮੀ ਦੀਆਂ ਵੀ ਸਾਡੇ ਕੋਲ ਉਰੇ ਦੋ ਬੋਟਸ ਨੇ ਜਿਹੜੀਆਂ ਉਹ ਦੋ ਕਿਸ਼ਤੀਆਂ ਉਰੇ ਆਪਣਾ ਬੜੀਆਂ ਚੰਗਾ ਪਰਫਾਰਮ ਕਰ ਰਹੀਆਂ ਨੇ। ਤੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਜੀ ਦੇ ਕੱਲ ਗੱਲ ਕਰਨ ਤੋਂ ਬਾਅਦ ਚੋਂ ਇਹਦੇ ਵਿੱਚ ਸਾਡੇ ਕੋਲ ਇੱਕ ਟੀਮ ਹੈ ਜਿਹੜੀ ਐਨਡੀਆਰਐਫ ਦੀ ਅੱਜ ਹੋਰ ਡਿਪਿਊਟ ਹੋ ਗਈ, ਜਿਹਦੇ ਵਿੱਚ ਸਾਡੇ ਕੋਲ ਤਿੰਨ ਕਿਸ਼ਤੀਆਂ ਅੱਜ ਹੋਰ ਆ ਗਈਆਂ। ਔਰ ਤਕਰੀਬਨ ਤਕਰੀਬਨ ਜਿਹੜੀਆਂ ਪੈਡਲ ਵਾਲੀਆਂ, ਦੂਈਆਂ ਚੱਪੂ ਵਾਲੀਆਂ ਬੋਟਸ ਨੇ, ਇਹ ਉਹਨਾਂ ਸਮੇਤ ਪਲੱਸ ਇਹ ਬੋਟਸ ਦੇ ਸਮੇਤ ਸਾਡੇ ਕੋਲ ਤੇਈ ਕਿਸ਼ਤੀਆਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ। ਔਰ ਅਸੀਂ ਪਿੰਡ ਵਾਲਿਆਂ ਨੂੰ ਆਪਣੇ ਲੈਵਲ ਦੇ ਉੱਤੇ ਇਹ ਜਾਣੀ ਕਿ ਉੱਥੇ ਅਸੀਂ ਜਾਣੀ ਕਿ ਉਹਨਾਂ ਨੂੰ ਚੱਪੂ ਵਾਲੀਆਂ ਬੋਟਸ ਵੀ ਪ੍ਰੋਵਾਈਡ ਕਰਾਈਆਂ ਹੋਈਆਂ ਵੀ ਜੇਕਰ ਤੁਹਾਨੂੰ ਲੱਗੇ ਵੀ ਕਿਸੇ ਕਿਸਮ ਦੀ ਕੋਈ ਰਾਤ ਬਰਾਤੇ ਐਮਰਜੈਂਸੀ ਪੈ ਰਹੀ ਹੈ ਤਾਂ ਤੁਸੀਂ ਸਾਨੂੰ ਦੱਸਿਓ, ਤੁਸੀਂ ਚੱਪੂ ਵਾਲੀ ਬੋਟਸ ਦੇ ਵਿੱਚ ਵੀ ਰੈਸਕਿਊ ਕਰ ਸਕਦੇ ਹੋ। ਸੋ ਸਾਡਾ ਫਰਜ਼ ਬਣਦਾ ਸੀਗਾ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਪ੍ਰਸ਼ਾਸਨ ਦੇ ਸਾਰੇ ਅਫਸਰ, ਕੋਈ ਵੀ ਇੱਕ ਵੀ ਜਣਾ ਮਤਲਬ ਕਿ ਇਸ ਕੰਮ ਦੇ ਵਿੱਚ ਅਵੇਸਲਾ ਨਹੀਂ ਹੋਊਗਾ। ਔਰ ਇਹ ਜਿਹੜੀ ਮਤਲਬ ਕਿ ਇਹਨੂੰ ਨੈਚੁਰਲ ਕਲੈਮਿਟੀ ਕਹਿੰਦੇ ਆ, ਕੁਦਰਤੀ ਜਾਣੀ ਕਿ ਇਹ ਆਪਦਾ ਹੈ, ਇਹਦੇ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਇਸ ਸੰਬੰਧੀ ਅਸੀਂ ਜਿਹੜਾ ਤੁਹਾਨੂੰ ਸਮੇਂ-ਸਮੇਂ ਸਿਰ ਮੀਡੀਆ ਨੂੰ ਬੁਲਾ ਕੇ ਅਸੀਂ ਅਪਡੇਟ ਹੈ ਜਿਹੜਾ ਉਹ ਦਿੰਦੇ ਰਹਾਂਗੇ, ਕਿਉਂਕਿ ਇਹ ਜਿਹੜੀ ਸਿਚੁਏਸ਼ਨ ਹੈ ਇਹ ਲੰਬੀ ਚੱਲਣੀ ਹੈ। ਲੰਬੀ ਇਨ ਦਾ ਸੈਂਸ ਕੀ ਹੈ ਕਿ ਹਜੇ ਪਿੱਛੋਂ ਪਾਣੀ ਆਈ ਜਾ ਰਿਹਾ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਕੱਲ੍ਹ ਦਾ ਕੱਲ੍ਹ ਤੋਂ ਲੈ ਕੇ ਹੁਣ ਤੱਕ ਜਿਹੜਾ ਪਾਣੀ ਹੈ ਉਹਦਾ ਜੋ ਅਸੀਂ ਪਤਾ ਕਰਵਾਇਆ ਨਾ ਪੱਧਰ ਵਧਿਆ ਨਾ ਘਟਿਆ। ਸੋ ਅਸੀਂ ਫਿਲਹਾਲ ਜਿਸ ਪੱਧਰ ਤੇ ਪਾਣੀ ਚੱਲ ਰਿਹਾ ਉੱਥੇ ਜਾਣੀ ਕਿ ਅਸੀਂ ਮੈਨੇਜ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ।